ਸਿੱਖਾਂ ਨਾਲ ਜੁੜੇ ਪਿਛਲੇ ਦਿਨਾਂ ਦੇ ਵਿੱਚ ਦੋ ਵੱਡੇ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਸੰਗਤ ਨੂੰ ਰਾਹਤ ਵੀ ਦਿੱਤੀ ਹੈ, ਪਰ ਨਾਲ ਹੀ ਵੱਡੇ ਸਵਾਲ ਵੀ ਖੜੇ ਕਰ ਦਿੱਤੇ ਨੇ। ਜੁੜੇ ਰਹੋ, ਵੀਡੀਓ ਬਹੁਤ ਦਿਲਚਸਪ ਹੋਣ ਵਾਲੀ ਹੈ। ਦਰਅਸਲ ਸੰਤ ਬਲਵੀਰ ਸਿੰਘ ਸੀਚੇਵਾਲ, ਮੈਂਬਰ ਰਾਜ ਸਭਾ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖ ਕੇ ਬਗਦਾਦ ਦੇ ਗੁਰਦੁਆਰਾ ਸਾਹਿਬ ਦੀ ਮੁੜ ਉਸਾਰੀ ਲਈ ਜ਼ਾਹਿਰ ਕੀਤੀ ਚਿੰਤਾ ਨੇ ਖੁਸ਼ੀ ਅਤੇ ਹੈਰਾਨੀ ਦੋਹਾਂ ਨੂੰ ਬਰਾਬਰ ਪ੍ਰਗਟ ਕੀਤਾ। ਖੁਸ਼ੀ ਇਸ ਗੱਲ ਦੀ ਹੈ ਕਿ ਭਾਰਤ ਵਿੱਚ ਬੈਠੇ ਹੋਏ ਵਿਦੇਸ਼ੀ ਧਰਤੀ ਤੇ ਕਿਸੇ ਗੁਰਦੁਆਰੇ ਦੀ ਮੁੜ ਉਸਾਰੀ ਦਾ ਫਿਕਰ ਇੱਕ ਭਗਵਾਧਾਰੀ ਸੰਤ ਨੂੰ ਵੀ ਹੋਇਆ ਤੇ ਅਜਿਹਾ ਕਰਕੇ ਸੰਤ ਸੀਚੇਵਾਲ ਨੇ ਬਹੁਤ ਵਧੀਆ ਜ਼ਿੰਮੇਵਾਰੀ ਨਿਭਾਈ ਹੈ। ਪਰ ਹੈਰਾਨੀ ਇਸ ਗੱਲ ਦੀ ਹੋਈ ਹੈ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਦ੍ਰਿਸ਼ਟੀ ਬਗਦਾਦ ਤੱਕ ਤਾਂ ਪਹੁੰਚ ਗਈ, ਪਰ ਹਰਿਦੁਆਰ ਤੱਕ ਕਿਉਂ ਨਹੀਂ ਪਹੁੰਚੀ? ਹਰਿਦੁਆਰ ਵਿਖੇ ਹੀ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਵੀ ਸੁਸ਼ੋਭਿਤ ਸੀ। ਮੀਡੀਆ ਰਿਪੋਰਟਾਂ ਅਨੁਸਾਰ ਜਿਸ ਨੂੰ ਨਰਿੰਦਰ ਮੋਦੀ ਅਤੇ ਉੱਤਰਾਖੰਡ ਦੀ ਬੀਜੇਪੀ ਸਰਕਾਰ ਦੇ ਕਾਰਜਕਾਲ ਵਿੱਚ ਢਾਹ ਦਿੱਤਾ ਗਿਆ, ਪਰ ਅੱਜ ਤੱਕ ਸੰਤ ਸੀਚੇਵਾਲ ਜੀ ਨੂੰ ਇਸ ਗੁਰਦੁਆਰੇ ਦਾ ਕਦੇ ਫਿਕਰ ਨਹੀਂ ਹੋਇਆ। ਅਜਿਹਾ ਕਿਉਂ ਹੁੰਦਾ ਹੈ? ਰਾਜਸੀ ਰੁਤਬਿਆਂ ਤੇ ਬੈਠਣ ਵਾਲਾ ਇੱਕ ਸਿਆਸੀ ਵਿਅਕਤੀ ਹੋਵੇ ਜਾਂ ਫਿਰ ਇੱਕ ਸੰਤ ਕਹਾਉਣ ਵਾਲਾ ਧਰਮਾਤਮਾ ਹੋਵੇ, ਦੋਨਾਂ ਦੀ ਕਾਰਗੁਜ਼ਾਰੀ ਇੱਕੋ ਜਿਹੀ ਕਿਵੇਂ ਹੋ ਜਾਂਦੀ ਹੈ? ਆਮ ਦੇਖਣ ਨੂੰ ਮਿਲਦਾ ਹੈ ਕਿ ਬਹੁ ਗਿਣਤੀ ਆਗੂਆਂ ਨੇ ਕਦੇ ਗਿਆਨ ਗੋਦੜੀ ਸਾਹਿਬ ਜਾਂ ਮੰਗੂ ਮੰਠ, ਪੂਰੀ ਓਡੀਸ਼ਾ ਜਾਂ ਡਾਂਗਮਾਰ ਸਾਹਿਬ ਗੁਰਦੁਆਰਾ ਹੋਵੇ, ਇਸ ਬਾਰੇ ਕਦੇ ਆਵਾਜ਼ ਨਹੀਂ ਉਠਾਈ। ਪਰ ਧਾਰਮਿਕ ਅਖਵਾਉਣ ਵਾਲੇ ਅਤੇ ਧਾਰਮਿਕ ਦਿੱਖ ਵਾਲੇ ਵੀ ਜਦ ਲੋਕ ਸਭਾ ਜਾਂ ਰਾਜ ਸਭਾ ਦੀਆਂ ਪੌੜੀਆਂ ਚੜ੍ਹ ਜਾਂਦੇ ਨੇ ਤਾਂ ਉਹ ਵੀ ਆਪਣੀ ਹਿੰਮਤ ਕਿਉਂ ਗਵਾ ਲੈਂਦੇ ਨੇ? ਕੁਝ ਦਿਨ ਪਹਿਲਾਂ ਕੇਂਦਰੀ ਮੰਤਰੀ ਹਰਦੀਪ ਪੁਰੀ ਦੀ ਅਗਵਾਈ ਵਿੱਚ ਇੱਕ ਵਫਦ ਪ੍ਰਧਾਨ ਮੰਤਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋੜਾ ਸਾਹਿਬ ਦੀ ਸੰਭਾਲ ਨੂੰ ਲੈ ਕੇ ਮਿਲਿਆ, ਪਰ ਗਿਆਨ ਗੋਦੜੀ ਸਾਹਿਬ ਜਾਂ ਢਾਹੇ ਜਾ ਚੁੱਕੇ ਗੁਰਦੁਆਰਿਆਂ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਇਸ ਲਈ ਸਿਰਫ ਸੰਤ ਬਲਵੀਰ ਸਿੰਘ ਸੀਚੇਵਾਲ ਹੀ ਨਹੀਂ, ਸਗੋਂ ਸਾਰੇ ਹੀ ਸਿੱਖ, ਪੰਜਾਬੀ ਇਨਸਾਫ ਪਸੰਦ ਅਤੇ ਧਾਰਮਿਕ ਰੁਚੀ ਵਾਲੇ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰਾਂ ਨੂੰ ਇਸ ਪਾਸੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਸਿਰਫ ਬੀਜੇਪੀ ਅਤੇ ਆਰਐਸਐਸ ਦੇ ਏਜੰਡੇ ਅਨੁਸਾਰ ਜਾਂ ਮੋਦੀ ਧੜੇ ਨੂੰ ਖੁਸ਼ ਕਰਨ ਲਈ ਮੁਸਲਿਮ ਦੇਸ਼ਾਂ ਵਿਚਾਲੇ ਗੁਰਦੁਆਰਿਆਂ ਦੀ ਹੀ ਗੱਲ ਕਰਕੇ ਹੀ ਡੰਗ ਨਹੀਂ ਸਾਰਨਾ ਚਾਹੀਦਾ। ਭਾਰਤ ਵਿੱਚ ਜੋ ਹੋਇਆ ਜਾਂ ਹੋਣ ਵਾਲਾ, ਉਸ ਦੀ ਚਿੰਤਾ ਵੀ ਕਰਨੀ ਚਾਹੀਦੀ ਹੈ।